ਸੋਕੇ 'ਚ ਆ ਗਏ ਥੱਲੋਂ। ਉਹਦੇ ਵਾਸਤੇ ਬਈ ਪੰਜ ਛੇ ਬੂੰਦਾਂ ਕੱਢਿਆਂ ਤੋਂ ਬਾਅਦ ਹਨਾ ਥੱਲੋਂ kabutar ਸਿੱਪ ਕੱਢਣ ਲੱਗ ਜਾਂਦੇ ਆ ਹਨਾ, ਹੱਡੀ ਕੱਢਣ ਲੱਗ ਜਾਂਦੇ ਆ ਵੀਰੇ, ਠੀਕ ਆ। ਖੁਰਾਕ ਵੀ ਆਪਾਂ ਪਾਈ ਜਾਂਦੇ ਹਾਂ, ਫੇਰ ਵੀ ਥੱਲੋਂ ਗੋਲ ਨਹੀਂ ਹੁੰਦੇ। ਪਰ ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਜੀ, ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣਗੇ। ਸੋ ਅੱਜ ਵਾਲੀ ਵੀਡੀਓ ਬਈ, ਜਿਹੜਾ ਪਹਿਲਾਂ ਇੰਟਰਵਿਊ ਪਾਇਆ ਸੀ ਉਹ 'ਚ ਕੁਛ ਕੁ ਗੱਲਾਂ ਬਾਪੂ ਜੀ ਨੇ ਦੱਸੀਆਂ ਸੀ ਜਿਹੜੀਆਂ ਆਪਣੀ ਕਬੂਤਰਬਾਜ਼ੀ 'ਚ ਸਾਰਿਆਂ ਨਾਲੋਂ ਮਹੱਤਵਪੂਰਨ ਹੈ ਨੇ, ਜਾਂ ਮੰਨ ਲਓ ਵੀ ਜ਼ਰੂਰੀ ਗੱਲਾਂ ਨੇ, ਠੀਕ ਹੈ। ਉਹ ਵੀ ਆਪਾਂ ਦੱਸਾਂਗੇ ਵੀ, ਕਿਉਂਕਿ ਉਹਦੇ 'ਚ ਬਈ ਥੋੜ੍ਹੀ ਜਿਹੀ ਆਵਾਜ਼ ਨਹੀਂ ਆਈ ਸੀ ਬਾਈ ਦੀ। ਮੈਂ ਪਹਿਲਾਂ ਕਹਿਤਾ ਸੀ ਵੀ ਬਾਈ ਥੋੜ੍ਹਾ ਜਿਹਾ ਬਿਮਾਰ ਹੈ, ਥੋੜ੍ਹੀ ਜਿਹੀ ਆਵਾਜ਼ ਦੀ ਦਿੱਕਤ ਆ ਸਕਦੀ ਹੈ ਨਾ, ਸੋ ਤਾਂ ਕਰਕੇ ਬਈ ਅਤੇ ਉਹ ਆਪਾਂ ਦੱਸਾਂਗੇ ਨੁਕਤੇ ਕੀ ਦੱਸੇ ਸੀ ਬਾਪੂ ਨੇ। ਅਤੇ ਇੱਕ ਆਪਣੇ ਜਿਹੜੇ ਜਾਨਵਰ ਸੇਲ ਨੇ, ਨਾਲੇ ਤਾਂ ਉਹਨਾਂ ਦਾ ਸ਼ੌਂਕ ਕਰਾਊਂਗਾ। ਵੱਡੇ ਮੇਨ ਜੋੜੀ ਆ ਬਈ, ਉਹ ਸੇਲ ਆ ਬਈ। ਅਤੇ ਜੇ ਕਿਸੇ ਭਰਾ ਨੂੰ ਚਾਹੀਦੀ ਹੋਈ ਤਾਂ ਮੇਰੇ ਨਾਲ ਇੰਸਟਾਗ੍ਰਾਮ 'ਤੇ ਮਰ ਜਾਣਾ ਗਿੱਲ 'ਤੇ ਬਈ ਕੰਨੈਕਟ ਕੰਟੈਕਟ ਕਰ ਸਕਦੇ ਹੋ। ਅਤੇ ਹੱਥ ਜੋੜ ਕੇ ਬੇਨਤੀ ਹੈ, ਕਰਿਓ ਉਹੀ ਜਿਹੜੇ ਭਰਾ ਨੇ ਲੈਣੀ ਹੋਏ, ਸਵਾਦ ਲੈਣ ਵਾਲੇ ਬਾਈ ਬਣ ਕੇ ਨਾ ਤੰਗ ਕਰਿਆ ਕਰੋ ਯਾਰ, ਕਿਉਂਕਿ ਤੁਹਾਨੂੰ ਪਤਾ ਕੰਮ ਦਾ ਟਾਈਮ ਆ ਹੈ ਨਾ, ਇਕੱਲਾ ਬੰਦੇ ਦਾ ਬਹੁਤ ਔਖਾ ਹੋ ਜਾਂਦਾ। ਸੋ ਅਤੇ ਇੱਕ ਜਿਹੜੀਆਂ ਆਪਾਂ ਬਾਪੂ ਡਰਾਈਵਰ ਵਾਲੀਆਂ ਮੈਸਰਖਾਨੇ ਵਾਲੇ ਹੈ ਨਾ, ਜਿਹੜਾ ਬਲੱਡ ਲਿਆਏ ਆ ਬਈ, ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ। ਅਤੇ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕਿਹੜਿਆਂ ਨਾਲ ਉਹ ਜੋੜੇ ਲਾਏ ਨੇ, ਠੀਕ ਹੈ। ਨਾਲੇ ਆ ਜਾਓ, ਉਹਨਾਂ ਦਾ ਕਰਾਉਣਾ ਤੁਹਾਨੂੰ ਮੈਂ ਸ਼ੌਂਕ। ਜਿਹੜੀ ਬਾਪੂ ਨੇ ਵੱਡੀ ਆਪਾਂ ਨੂੰ ਕਬੂਤਰੀ ਦਿੱਤੀ ਸੀ ਮੈਸਰਖਾਨੇ ਵਾਲੀ, ਦਸ ਸਾਲਾਂ ਦੀ ਕਬੂਤਰੀ ਹੋ ਰਹੀ ਆ, ਉਹਦੀ ਸਗੀ ਧੀ, ਠੀਕ ਹੈ। ਨਾਲ ਬਾਦਲ ਵਾਲਾ ਕਮੜ ਦਾ kabutar ਲੱਗਿਆ ਹੋਇਆ ਸੀ ਅਤੇ ਉਹਦੇ ਨਾਲ ਇਹਨੇ ਬਾਬਾ ਬਾਪੂ ਨੇ ਪੱਠੀ ਕਢਾਈ ਸੀ। ਆਜੋ ਉਹਦੀ ਕਰਾਉਣਾ ਉਹਦੇ ਸ਼ੌਂਕ ਅਤੇ ਕਿਹੜੇ kabutar ਨਾਲ ਲਾਈ ਹੋਈ ਆ ਉਹ ਵੀ ਦਿਖਾਉਣਾ ਤੁਹਾਨੂੰ। ਸੋ ਆਹ ਮਿੱਤਰੋ ਕਮੜ ਦੀ ਕਬੂਤਰੀ ਜਿਹੜੀ ਬਾਪੂ ਨੇ ਆਪਾਂ ਨੂੰ ਗਿਫਟ ਕੀਤੀ ਆ, ਤਿੰਨ ਜਾਨਵਰ ਦਿੱਤੇ ਆਪਾਂ ਨੂੰ, ਇੱਕ ਬਾਪੂ ਜਾਂਟੇ ਵਾਲਿਆਂ ਚੋਂ ਆ। ਇਹ ਚਿੱਟੀ ਕਾਲੀ ਦੀ ਆ ਬਈ, ਠੀਕ ਆ। ਇਹ ਤਾਂ ਹਿਸਾਬ ਲਾ ਲਓ ਵੀ ਜੇ ਇੱਕ ਘਰ 'ਤੇ ਵੀ ਛੱਡਤੀ ਤਾਂ ਉੱਥੇ ਹੀ ਉਤਰੂਗੀ, ਇਹ ਨਹੀਂ ਹੈਗਾ ਵੀ ਉਰਾਂ ਪਰਾਂ ਵਗ ਜਾਣਗੇ। ਆਹ ਇਹਦੇ ਪੈਰ ਨੇ, ਠੀਕ ਆ। ਆਹ ਕਬੂਤਰੀ ਆ ਜਿਹੜੀ ਆਪਾਂ ਨੂੰ ਬਾਪੂ ਜੀ ਨੇ ਦਿੱਤੀ ਹੈ, ਠੀਕ ਹੈ। ਦੋ ਕਬੂਤਰੀਆਂ ਨੇ, ਦੋਵੇਂ ਕਮਾਂਡ ਦੀਆਂ ਨੇ, ਠੀਕ ਹੈ। ਇਹਦੇ ਮੋਜ ਹੈ ਨਹੀਂ, ਠੀਕ ਆ, ਮਾੜੀ ਮੋਟੀ ਜੀ ਹੈ, ਇਹਦੀ ਪੱਠੀ ਦੇ ਬਹੁਤ ਹੈ। ਉਹ ਬਾਪੂ ਜੀ ਦੇ ਵੱਡੇ kabutar ਕਮਾਂਡ ਦੇ ਨਾਲ ਲਾ ਕੇ ਕਢਾਈ ਸੀ। ਸੋ ਇਹ ਆਪਾਂ ਜਿਹਦੇ ਨਾਲ ਲਾਈ ਹੈ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਵੀਰੇ, ਠੀਕ ਹੈ। ਆਪਾਂ ਲਾਈ ਆ ਬਈ ਇਹ ਗੋਲੇ ਦੇ ਸਕੇ ਭਰਾ ਨਾਲ। ਆਹ ਹੈ ਉਹਦਾ ਭਰਾ ਭਾਈ ਕਾਲਾ, ਠੀਕ ਹੈ, ਜਮਾਂ ਸ਼ਾਹ ਕਾਲਾ, ਠੀਕ ਹੈ। ਮੇਨ kabutar ਨੇ ਆਪਣੇ ਬਈ ਇਹ, ਖੱਟੀਆਂ ਅੱਖਾਂ ਦਾ, ਪਰ ਇਹਦੇ ਆਈ ਜਾਂਦੇ ਨੇ ਬਈ, ਪੱਟਿਆ ਹੋਇਆ ਸੀਗਾ ਇਹ। ਆਹ ਇਹਦੇ ਪੰਜੇ ਨੇ, ਠੀਕ ਹੈ। ਤੇ ਪੈਰ 'ਚ ਆਪਣੀ ਠੱਲ ਆ, ਘਰ ਦਾ ਬੱਚਾ ਆਪਣਾ।
ਠੀਕ ਹੈ। ਇਹਦੇ ਨਾਲ ਲਾਈ ਆ। ਤੇ ਹੁਣ ਦਿਖਾਉਣਾ ਤੁਹਾਨੂੰ ਦੂਜੀ ਜੋੜੀ, ਤੇ ਨਾਲੇ ਦੱਸਦਾ ਮੈਂ ਤੁਹਾਨੂੰ ਬਾਪੂ ਜੀ ਨੇ ਆਪਾਂ ਨੂੰ ਕੀ ਕੁਝ ਦੱਸਿਆ ਸੀ। ਤੇ ਦੂਜੀ ਕਬੂਤਰੀ ਦਿੱਤੀ ਆਹਾ ਬਾਈ, ਇਹ ਇਧਰੋਂ ਚਿੱਟੀ ਅੱਖ ਹੈ, ਇਧਰੋਂ ਕਾਲੀ ਹੈ ਤੇ ਵਿੱਚ ਥੋੜ੍ਹਾ ਜਿਹਾ ਟੀਰ ਪਾਉਂਦੀ ਹੈ, ਠੀਕ ਆ। ਆਹ ਕਬੂਤਰੀ ਦਿੱਤੀ ਸੀ ਤੇ ਆਹ ਇਹਦੇ ਪਰ ਨੇ ਮਿੱਤਰੋ। ਇਹ ਕਹਿੰਦੇ ਚਾਹੇ ਡਾਲਾ ਚਾਹੇ ਬੱਚਿਆਂ 'ਚ ਪਾਲਾ, ਆਪਾਂ ਬੱਚਿਆਂ 'ਚ ਪਾ ਲਈ। ਆਹ ਇਹਦੇ ਪੰਜੇ ਨੇ, ਮੋਜ ਹੈ ਫੁੱਲ। ਇਹ ਬਈ ਬੰਦ ਮੋਜ ਦੀ ਹੈ, ਠੀਕ ਆ। ਕਈ ਜਰਾਬ ਮੋਜ ਵੀ ਕਹਿ ਦਿੰਦੇ ਆ ਭਰਾ। ਇੱਕ ਆਹ ਪੱਠੀ ਦਿੱਤੀ ਸੀ ਆਪਾਂ ਨੂੰ, ਇਹ ਜਿਹਦੇ ਨਾਲ ਲਾਈ ਆ ਉਹ ਵੀ ਦਿਖਾਉਣਾ ਤੁਹਾਨੂੰ। ਇਹ ਆਪਣਾ ਸ਼ਾਹ ਅੱਖ ਆ, ਠੀਕ ਹੈ, ਇਹਦੇ ਨਾਲ ਲਾਈ ਆ ਮਿੱਤਰੋ। ਆਹ ਇਹਦੇ ਪਰ ਨੇ, ਠੀਕ ਹੈ, ਆਹ ਇਹਦੇ ਪੰਜੇ ਨੇ, ਇਹਦੇ ਨਾਲ ਲਾਈ ਆ ਜੋੜੀ। ਹੁਣ ਇੱਕ ਰਹਿ ਗਿਆ ਬਈ, ਉਹ ਵੀ ਦਿਖਾ ਦੇਣਾ ਤੁਹਾਨੂੰ ਬਾਪੂ ਜਾਂਟੇ ਵਾਲਿਆਂ ਚੋਂ। ਸੋ ਇੱਕ ਆਪਾਂ ਨੂੰ ਆਹ ਦਿੱਤਾ ਮਿੱਤਰੋ, ਇਹ ਬਾਪੂ ਜਾਂਟੇ ਵਾਲਿਆਂ ਚੋਂ ਹੈ। ਇਹ ਡਰਾਈਵਰ ਬਾਪੂ ਨੇ ਆਪ ਖੁਦ ਦਿੱਤਾ ਸੀਗਾ ਹੱਥੀਂ, ਛੋਟਾ ਜਿਹਾ ਬੱਚਾ, ਠੀਕ ਹੈ। ਇਹ ਵੀ ਆਪਾਂ ਨੂੰ ਬਾਪੂ ਨੇ ਗਿਫਟ ਕੀਤਾ, ਠੀਕ ਆ। ਕਾਲ ਸਿਰਾ, ਖੱਟੀਆਂ ਅੱਖਾਂ ਦਾ, ਠੀਕ ਆ। ਤੇ ਹੁਣ ਤੁਹਾਨੂੰ ਮੈਂ ਨਾਲੇ ਦਿਖਾਉਣਾ ਜੋੜੀ ਜਿਹੜੀ ਆਪਣੀ ਸੇਲ ਹੈ। ਤੇ ਹੁਣ ਮੈਂ ਤੁਹਾਨੂੰ ਦੱਸਦਾ ਮਿੱਤਰੋ, ਜਦੋਂ ਕਬੂਤਰ ਆਪਾਂ ਕੱਢ ਲੈਂਦੇ ਆ ਵੀਰੇ, ਕੱਢਿਆਂ ਤੋਂ ਬਾਅਦ ਹਨਾ ਥੱਲੋਂ ਕਬੂਤਰ ਸਿੱਪ ਕੱਢਣ ਲੱਗ ਜਾਂਦੇ ਆ, ਹਨਾ, ਹੱਡੀ ਕੱਢਣ ਲੱਗ ਜਾਂਦੇ ਆ ਵੀਰੇ, ਠੀਕ ਆ। ਖੁਰਾਕ ਵੀ ਆਪਾਂ ਪਾਈ ਜਾਂਦੇ ਹਾਂ, ਫਿਰ ਵੀ ਥੱਲੋਂ ਗੋਲ ਨਹੀਂ ਹੁੰਦੇ, ਭਰਦੇ ਨਹੀਂ। ਸੋ ਇਹਦੇ ਕਰਕੇ ਬਾਈ ਜਦੋਂ ਆਪਾਂ ਸ਼ਾਮ ਨੂੰ ਬਦਾਮ ਬਦੂਮ ਦੇ ਤੇ ਰਾਤ ਨੂੰ ਬੈਠਿਆਂ ਨੂੰ ਇੱਕ ਦਾਖ ਵਿਚਾਲੋਂ ਤੋੜ ਕੇ ਦੋ ਪੀਸ ਕਰਕੇ ਦੇ ਦਿਆ ਕਰੋ ਬਾਈ, ਤਿੰਨ ਚਾਰ ਘੰਟੇ ਦਾਖ ਨੂੰ ਭਿਉਂ ਦਿਆ ਕਰੋ, ਠੀਕ ਹੈ। ਡੇਲੀ ਖੁਰਾਕ ਦੇ ਨਾਲ ਦਿਓ ਬਾਈ, ਠੀਕ ਆ। ਉੱਤੋਂ ਪਾਣੀ ਦੇਣਾ ਦਿਓ, ਨਹੀਂ ਦੇਣਾ ਨਾ ਦਿਓ, ਅਤੇ ਜਾਨਵਰ ਤੁਹਾਡਾ ਜਮਾਂ ਸੈੱਟ ਹੋਊਗਾ। ਕਈ ਜਾਨਵਰ ਜਦੋਂ ਜ਼ੋਰ ਲਾ ਕੇ ਆਉਂਦੇ ਨੇ ਬਈ ਪੂਰੇ ਨਹੀਂ ਹੁੰਦੇ, ਠੀਕ ਆ, ਆਪਾਂ ਨੂੰ ਹੁੰਦਾ ਵੀ ਇਹ ਪੂਰੇ ਨਹੀਂ ਹੁੰਦੇ, ਉਹਨੂੰ ਵੀ ਇੱਕ ਦਾਖ ਤੋੜ ਕੇ, ਠੀਕ ਆ, ਦੇ ਦਿਆ ਕਰੋ। ਕਬੂਤਰ ਜਮਾਂ ਜਾਨਵਰ ਥੱਲੋਂ ਸੈੱਟ ਰਹਿਣਗੇ, ਜਿੰਨਾ ਜ਼ੋਰ ਲਾ ਕੇ ਆਉਣਗੇ ਉਨਾ ਹੀ ਤੜਕੇ ਨੂੰ ਪੂਰਾ ਹੋਊਗਾ। ਸੋ ਇਹ ਨੁਕਤਾ ਦੱਸਿਆ ਸੀ ਬਾਪੂ ਜੀ ਨੇ, ਠੀਕ ਆ। ਅਤੇ ਇੱਕ ਜਿਹੜੇ ਕਬੂਤਰ ਭਰਾ ਕਹਿੰਦੇ ਆ ਹਰੀਆਂ ਬਿੱਠਾਂ ਮਾਰਦੇ ਆ ਬਈ, ਕਬੂਤਰ ਸਾਡੇ ਸੋਕੇ 'ਚ ਆ ਗਏ ਥੱਲੋਂ, ਉਹਦੇ ਵਾਸਤੇ ਬਈ ਪੰਜ ਛੇ ਬੂੰਦਾਂ ਪਾਵਰ ਜੈੱਲ ਦੀਆਂ, ਠੀਕ ਆ, ਦੋ ਤਿੰਨ ਹਾਈ ਟੈਕ ਦੀਆਂ, ਦੋਵੇਂ ਮਿਲਾ ਕੇ ਚਾਰ ਪੰਜ ਦਿਨ ਪੰਜ ਦਿਨ ਦੇ ਦਿਓ, ਠੀਕ ਆ। ਜਾਨਵਰ ਥੱਲੋਂ ਗੋਲ ਹੋ ਜਾਣਗੇ, ਹਰੀਆਂ ਬਿੱਠਾਂ ਛੱਡ ਦੇਣਗੇ, ਸੋਕਾ ਥੱਲੋਂ ਖਤਮ ਹੀ ਹੋ ਜਾਊਗਾ ਸੋਕਾ, ਠੀਕ ਆ। ਇਹ ਦੋ ਨੁਕਤੇ ਦੱਸੇ ਸੀ। ਤੇ ਆਜੋ ਹੁਣ ਤੁਹਾਨੂੰ ਮੈਂ ਦਿਖਾਉਣਾ ਜੋੜੀ ਜਿਹੜੀ ਆਪਣੀ ਸੇਲ 'ਤੇ ਆ। ਪਹਿਲਾਂ ਕਰਾਉਣਾ ਤੁਹਾਨੂੰ ਮੈਂ ਕਬੂਤਰ ਦੇ ਦਰਸ਼ਨ। ਵੱਡੇ ਜਾਨਵਰ ਨੇ ਮਿੱਤਰੋ, ਆਂਡੇ ਧਰੀ ਬੈਠੇ ਨੇ, ਠੀਕ ਆ। ਆ ਖੱਟੀਆਂ ਅੱਖਾਂ ਦਾ ਕਬੂਤਰ ਆ, ਠੀਕ ਆ, ਨੀਲੀ ਜੀ ਨੋਕ ਹੈ ਇਹਦੀ, ਠੀਕ ਆ, ਆਪ ਦੇਖ ਲਓ। ਆ ਇਹਦੇ ਪਰ ਨੇ ਮਿੱਤਰੋ, ਬਹੁਤ ਸੋਹਣਾ ਉੱਡਿਆ ਹੋਇਆ ਮੇਰੇ ਕੋਲੇ ਜਾਨਵਰ ਮਿੱਤਰੋ ਇਹ। ਆ ਇਹਦੇ ਪੰਜੇ ਨੇ ਤੇ ਇਹਦੇ ਪੈਰ 'ਚ ਠੱਲ ਪਾਈ ਹੋਈ ਹੈ, ਜਿਹਤੇ ਸੱਤ ਸੌ ਬਾਈ ਲਿਖਿਆ ਹੋਇਆ, ਠੀਕ ਆ। ਪੰਜ ਸੌ ਬਾਈ ਆ, ਠੀਕ ਆ। ਪੂਰੇ ਟੌਪ ਦਾ ਬਲੱਡ ਆ ਬਾਈ, ਜਿਹੜੇ ਲੈਣਾ ਹੋਇਆ ਉਹਨੂੰ ਦੱਸ ਵੀ ਦੇਵਾਂ ਕਿਹੜਾ ਬਲੱਡ ਆ ਇਹ, ਕਿੱਥੋਂ ਆਇਆ, ਠੀਕ ਆ। ਜਾਨਵਰ ਦਾ ਸਾਰਾ ਦੱਸ ਦਾਂਗੇ। ਆਹ ਜਾਨਵਰ ਆ, ਆਹ ਇਹਦੀ ਪੂਛ ਹੈ। ਹੁਣ ਇਹਦੇ ਨਾਲ ਲੱਗੀ ਜਿਹੜੀ ਕਬੂਤਰੀ ਆ ਉਹ ਵੀ ਦਿਖਾਉਣਾ ਤੁਹਾਨੂੰ। ਦੋ ਤਿੰਨ ਦਿਨ ਹੋ ਗਏ ਮਿੱਤਰੋ ਇਹਨਾਂ ਨੇ ਆਂਡੇ ਲਾਏ ਇਹਨੂੰ, ਠੀਕ ਆ। ਆਹ ਚਿੱਟੀਆਂ ਦੀ ਕਬੂਤਰੀ ਆ, ਅੱਖ ਦੇਖ ਲਓ ਇਹਦੀ, ਠੀਕ ਆ, ਜਮਾ ਸਾਫ਼ ਅੱਖ ਦੀ ਆ, ਨੀਲੀ ਡੱਬੀ ਇਹਦੀ ਨੋਕ ਆ, ਠੀਕ ਆ। ਆ ਇਹਦੇ ਪਰ ਨੇ, ਵੱਡੀ ਕਬੂਤਰੀ ਆ, ਠੀਕ ਆ। ਆ ਇਹਦੇ ਪੰਜੇ ਨੇ, ਜਮਾ ਕਾਲੇ ਪੈਰ ਨੇ। ਬਸ ਬੇਟਾ ਬਸ, ਠੀਕ ਆ। ਆ ਇਹਦੀ ਪੂਛ ਹੈ। ਤੇ ਹੁਣ ਦੋਹੇ ਕਬੂਤਰ ਇਕੱਠੇ ਦਿਖਾਉਣਾ ਤੁਹਾਨੂੰ। ਉਹ ਭਰਾ ਮੇਰੇ, ਉਹ ਹੁਣ ਗਾਹਾਂ ਨੇਗੀਆਂ ਬਾਜ਼ੀਆਂ, ਠੀਕ ਆ। ਤੁਹਾਨੂੰ ਪਤਾ ਬਈ ਕੰਮ ਸਾਰਿਆਂ ਨੂੰ ਹੀ ਹੁੰਦਾ, ਹੁਣ ਜਾਨਵਰ ਕੱਢਣੇ ਵੀ ਨੇ ਹਨਾ, ਬੱਚੇ ਗਜਾਉਣੇ ਨੇ, ਵੱਡੇ ਕਬੂਤਰ ਕੱਢਣ ਵਾਲੇ ਨੇ ਆਪਣੇ, ਠੀਕ ਆ। ਉਹਨਾਂ ਦਾ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰਿਆਂ ਦੇ, ਜਿਹੜੇ ਆਪਾਂ ਪੱਟੇ ਹੋਏ ਸੀ ਵੀ ਕਿਵੇਂ ਤਿਆਰ ਹੋ ਰਹੇ ਨੇ ਥੱਲੋਂ, ਠੀਕ ਆ, ਕਿਹੜੇ ਹਿਸਾਬ ਨਾਲ ਆਪਾਂ ਸੈੱਟ ਕੀਤੇ ਆ। ਆਹ ਹੈਗੀ ਮਿੱਤਰੋ ਜੋੜੀ, ਠੀਕ ਆ, ਖੱਟੀਆਂ ਦਾ ਕਬੂਤਰ ਆ, ਚਿੱਟੀਆਂ ਦੀ ਕਬੂਤਰੀ ਆ। ਆਹ ਇਹਨਾਂ ਦੇ ਪੰਜੇ ਨੇ। ਆਹ ਜੋੜੀ ਆਪਣੀ ਸੇਲ ਹੈ। ਤੇ ਹੁਣ ਗੱਲ ਕਰਦੇ ਹਾਂ ਆਪਾਂ ਜਦੋਂ ਆਪਾਂ ਬੱਚੇ ਗਜਾਉਣੇ ਆ, ਠੀਕ ਆ ਮਿੱਤਰੋ। ਦੂਸਰ ਦੀਆਂ ਹੁਣ ਬਾਜ਼ੀਆਂ ਨੇ, ਤੁਹਾਨੂੰ ਵੀ ਪਤਾ ਹਨਾ, ਦਿਨ ਲੱਗਣ ਲੱਗ ਗਏ, ਧੁੱਪਾਂ ਵਧੀਆ ਲੱਗਦੀਆਂ ਨੇ, ਠੀਕ ਆ। ਸੋ ਜਦੋਂ ਬੱਚੇ ਕੱਢਣੇ ਨੇ ਮਿੱਤਰੋ, ਕੱਢ ਲਏ ਬੱਚੇ ਪਹਿਲੇ ਦਿਨ, ਚਾਹੇ ਘੰਟਾ ਉੱਡ ਕੇ ਆਵੇ, ਅੱਧਾ ਘੰਟਾ ਉੱਡ ਕੇ ਆਵੇ, ਠੀਕ ਹੈ। ਜਦੋਂ ਕੱਢਣੇ ਚਾਹੇ ਘੰਟਾ ਚਾਹੇ ਅੱਧਾ ਘੰਟਾ ਉੱਡ ਕੇ ਆਉਂਦਾ ਮਿੱਤਰੋ, ਤੇ ਉਹਦੇ ਭਰਾ ਬਣ ਕੇ ਬੱਤੀ ਲਾਇਆ ਕਰੋ, ਠੀਕ ਹੈ। ਬੱਤੀ ਵੀ ਤੁਹਾਨੂੰ ਦਿਖਾ ਦੂੰਗਾ, ਬੱਤੀ ਲਾ ਕੇ, ਠੀਕ ਹੈ। ਬੱਤੀ ਪਹਿਲਾਂ ਗਿੱਲੀ ਕਰ ਲਓ, ਗਿੱਲੀ ਕਰਕੇ, ਠੀਕ ਹੈ, ਉਹਦੇ ਮੂੰਹ 'ਚ ਫੇਰੋ ਚੰਗੀ ਤਰ੍ਹਾਂ, ਜਿਹੜਾ ਗੰਦ ਪਿੱਲਾ ਉਹਦੇ ਨਿਕਲ ਜੇ, ਠੀਕ ਹੈ। ਉਦੋਂ ਬਾਅਦ ਉਹਨੂੰ ਬੈਠਾ ਰਹਿਣ ਦਿਓ ਬਾਈ ਪੰਦਰਾਂ ਵੀਹ ਮਿੰਟ, ਜਦੋਂ ਤੁਹਾਨੂੰ ਕਬੂਤਰ ਲੱਗੇ ਸੈੱਟ ਹੋ ਗਿਆ, ਉਦੋਂ ਬਾਅਦ ਉਹਨੂੰ ਪਾਣੀ ਦੀ ਇੱਕ ਨੋਕ ਲਵਾਓ, ਫਿਰ ਦੋ ਲਵਾਓ, ਠੀਕ ਹੈ। ਪੰਜ ਕੁ ਮਿੰਟਾਂ ਬਾਅਦ ਦੁਬਾਰਾ ਫੇਰ ਲਵਾਓ। ਉਦੋਂ ਬਾਅਦ ਪੰਜ ਸੱਤ ਮਿੰਟ ਬੈਠਾ ਰਹਿਣ ਦਿਓ, ਉਦੋਂ ਬਾਅਦ ਫੁੱਲ ਪਾਣੀ ਉਹਨੂੰ ਪੀ ਲੈਣ ਦਿਓ। ਜਦੋਂ ਪਾਣੀ ਜਮਾਂ ਖਿੱਚ ਗਿਆ, ਚੱਕ ਕੇ ਉਹਨੂੰ ਕੰਨ ਕੋਲੇ ਖੜਕਾ ਕੇ, ਠੀਕ ਆ, ਉਦੋਂ ਬਾਅਦ ਉਹਨੂੰ ਦਾਣਿਆਂ ਦੂਣਿਆਂ 'ਤੇ ਛੱਡਣਾ, ਚਾਹੇ ਖੁਰਾਕ ਪਾਉਣੀ ਜਾਂ ਦਾਣੇ ਪਾਉਣੇ, ਕੁਛ ਵੀ ਆ ਹੈ ਨਾ। ਹੁਣ ਜਿਹੜੀ ਸਰਦੀਆਂ ਵਾਲੀ ਪਾਈ ਖੁਰਾਕ ਆ, ਹੁਣ ਪਤਾ ਲੱਗੂਗਾ ਉਹਦਾ, ਠੀਕ ਆ, ਵੀ ਆਪਾਂ ਕਿਵੇਂ ਪਾਈ ਆ ਜਾਂ ਕੀ ਗੱਲਬਾਤ ਆ ਜਾਨਵਰ ਦਾ। ਬਾਕੀ ਜੇ ਜਾਨਵਰ ਤੁਹਾਡਾ ਕੋਈ ਥੱਲੋਂ ਉੱਡਦਾ ਸੁੱਕਦਾ, ਠੀਕ ਹੈ, ਤਾਂ ਉਹਨੂੰ ਇੱਕ ਦੋ ਦਿਨ ਬੰਦ ਕਰ ਲਓ। ਪਾਵਰ ਜੈਲ ਦੀਆਂ ਪੰਜ ਸੱਤ ਬੂੰਦਾਂ, ਠੀਕ ਹੈ, ਦੋ ਤਿੰਨ ਹਾਈਟੈਕ ਦੀਆਂ ਬੂੰਦਾਂ ਮਿਲਾ ਕੇ, ਠੀਕ ਆ, ਉਹਨੂੰ ਪੰਜ ਸੱਤ ਐਮ ਐਲ ਪਾਣੀ ਨਾਲ ਦੇ ਦਿਓ, ਠੀਕ ਹੈ। ਤਿੰਨ ਚਾਰ ਦਿਨ ਕਰੋਗੇ, kabutar ਥੱਲੋਂ ਸੈੱਟ ਹੋ ਜਾਊਗਾ, ਠੀਕ ਹੈ। ਆਹੀ ਟਾਈਮ ਹੁੰਦਾ ਬਾਈ। ਕਈ ਭਰਾ ਕੀ ਕਰਦੇ ਨੇ, ਜਾਨਵਰਾਂ ਨੂੰ ਛੱਡ ਦੇਣਗੇ ਡਾਹ 'ਤੇ, ਆਪ ਉਰਾਂ ਪਰਾਂ ਫਿਰਦੇ ਰਹਿਣਗੇ, ਜਾਨਵਰ ਛਤਰੀ 'ਤੇ ਬਹਿ ਜਾਂਦਾ ਵਿਚਾਰਾ, ਛਤਰੀ 'ਤੇ ਬੈਠਾ ਮੱਚ ਜਾਂਦਾ, ਠੀਕ ਹੈ। ਜਾਂ ਕਈ ਵਾਰੀ ਜਾਨਵਰ ਨੂੰ ਪਤਾ ਕੀ ਹੈ, ਜਦੋਂ ਆਪਾਂ ਦਾਣਾ ਪਾਣੀ ਥੱਲੇ ਪਏ ਕਣਕ ਦੀ ਗਈ ਜਾਂ ਦਾਣਾ ਕੁਛ ਵੀ ਦੀ ਗਿਆ, ਪਾਣੀ ਵੀ ਦੀ ਗਿਆ, ਉਹਨੇ ਉੱਥੇ ਉਤਰ ਜਾਣਾ, ਠੀਕ ਆ। ਮੁੜ ਕੇ ਆਪਾਂ ਆ ਕੇ ਕਹਿ ਦਿੰਦੇ ਯਾਰ ਜਾਨਵਰ ਸਾਡਾ ਉੱਡਦਾ ਨਹੀਂ ਜਾਂ ਖਰਾਬ ਹੋ ਗਿਆ, ਕੀ ਗੱਲ ਹੋ ਗਈ, ਥੱਲੋਂ ਸੁੱਕਣ ਲੱਗ ਗਿਆ, ਕਿਉਂਕਿ ਉਹ ਇੱਕੋ ਦਮ ਆਇਆ ਹੁੰਦਾ ਹੁਣ ਸਰ ਬਾਈ ਥੱਲੇ ਧੁੱਪੇ ਬੈਠਾ ਹੁੰਦਾ, ਆ ਕੇ ਥੱਲੇ ਪਾਣੀ ਪੀ ਜਾਂਦਾ। ਜੇ ਖੋਲ੍ਹਣਾ, ਕਈ ਭਰਾ ਕਹਿੰਦੇ ਸਾਡੇ ਜਾਨਵਰ ਖੁੱਲ੍ਹਦੇ ਨਹੀਂ, ਠੀਕ ਆ, ਵੀ ਘੰਟਾ ਅੱਧਾ ਘੰਟਾ ਉੱਡਦੇ, ਤਾਂ ਜਿਹੜਾ ਗੁੜ ਬਣਾਇਆ ਹੁੰਦਾ ਬਾਈ ਆਏ ਨੂੰ, ਠੀਕ ਆ, ਦਸ ਪੰਦਰਾਂ ਮਿੰਟ ਬੈਠਾ ਰਹਿਣ ਦਿਓ, ਉਦੋਂ ਬਾਅਦ ਉਹਨੂੰ ਗੁੜ ਦੇ ਦਿਓ, ਗੁੜ ਦੇ ਕੇ ਬਿਠਾ ਲਓ, ਠੀਕ ਆ। ਬਿਠਾ ਕੇ ਉਹਨੂੰ ਪੰਦਰਾਂ ਵੀਹ ਮਿੰਟ ਬੈਠਾ ਰਹਿਣ ਦਿਓ, ਉਦੋਂ ਬਾਅਦ ਉਹਨੂੰ ਪਾਣੀ ਦੀ ਨੋਕ ਲਵਾਓ, ਪੰਜ ਸੱਤ ਐਮ ਐਲ ਪਾਣੀ ਪੀ ਲਿਆ ਜਦੋਂ ਉਹਨੇ, ਉਦੋਂ ਬਾਅਦ ਫਿਰ ਨੋਕ ਲਵਾਓ, ਉਦੋਂ ਬਾਅਦ ਫੁੱਲ ਪਾਣੀ ਪਿਆ ਕੇ ਬਹਿ ਜਾ, ਬਿਠਾ ਦਿਓ। ਦੋ ਤਿੰਨ ਦਿਨ ਐਂ ਕਰੋਗੇ ਬਾਈ, kabutar ਨੂੰ ਗੁੜ ਦੇਵੋਗੇ, kabutar ਖੁੱਲ੍ਹ ਜੂਗਾ। ਜਿਹੜਾ ਆਪਾਂ ਗੁੜ ਬਣਾਉਣੇ ਹੁੰਦੇ ਆ ਬਾਈ, ਉਹ ਆਪਾਂ kabutar ਉਡਾਉਣ ਤੋਂ ਪਹਿਲਾਂ ਹੈ ਨਾ ਦੋ ਦਿਨ ਦੇ ਕੇ ਧੁੱਪੇ ਪਾ ਦਿੰਦੇ ਆ, ਜਾਨਵਰ ਆਪਣੇ ਚੱਲ ਪੈਂਦੇ ਨੇ, ਠੀਕ ਆ। ਆਪਣੇ ਗੁੜ ਜਮਾਂ ਸੌ ਦਾ ਸੌ ਪਰਸੈਂਟ ਹੀ ਆ। ਤੁਹਾਨੂੰ ਵੀ ਭਰਾਵਾਂ ਨਾਲ ਹੁਣ ਸ਼ੇਅਰ ਕਰਾਂਗੇ ਜਿੱਦੇ ਬਣਾਵਾਂਗੇ। ਜੇ ਕਮੈਂਟਾਂ 'ਚ ਦੱਸ ਦਿਓ, ਜੇ ਊਂ ਲਿਖਣਾ ਤਾਂ ਮੈਂ ਊਂ ਲਿਖਾ ਦੂੰਗਾ, ਠੀਕ ਆ। ਪਾਣੀ ਵੀ ਹੈ ਜਿਹੜਾ ਉਹ ਵੀ ਲਿਖਾ ਦੂੰਗਾ, ਕਿਉਂਕਿ ਬਣਾਉਣਾ ਹੁਣ ਆਪਾਂ। ਜੇ ਕਹੋਗੇ ਤਾਂ ਪਹਿਲਾਂ ਮੈਂ ਤੁਹਾਨੂੰ ਲਿਖਾ ਦਿੰਦਾ, ਕਿਉਂਕਿ ਬਣਾਉਣ 'ਤੇ ਜਿਹੇ ਦਿਨ ਲੱਗਣਗੇ। ਕਈ ਭਰਾਵਾਂ ਨੂੰ ਬਾਹਲੀ ਕਾਹਲੀ ਆ ਹੈ ਨਾ, ਮੈਨੂੰ ਮੈਸੇਜ ਕਰੀ ਜਾਂਦੇ ਰਹਿੰਦੇ ਬਾਈ ਪਾਣੀ ਦੱਸ ਦੇ ਜਾਂ ਗੁੜ ਦੱਸ ਦੇ। ਤਾਂ ਜੇ ਕਹੋਗੇ ਤਾਂ ਮੈਂ ਵੀਡੀਓ ਬਣਾ ਕੇ ਪਾ ਦੂੰਗਾ, ਠੀਕ ਹੈ। ਅਤੇ ਉਹਦੇ ਤੋਂ ਲਿਖ ਲਿਓ, ਲਿਖ ਕੇ ਬਣਾ ਲਿਓ, ਸਾਰਾ ਕੰਪਲੀਟ ਦੱਸੂੰਗਾ ਬਾਈ, ਕਦੋਂ ਲਾਉਣਾ, ਕਿਵੇਂ ਬਣਾਉਣਾ, ਕੀ ਗੱਲਬਾਤ ਆ, ਸਾਰਾ ਦੱਸਾਂਗੇ ਆਪਾਂ। ਕੁਛ ਕੋਈ ਲੁਕੋ ਨਹੀਂ ਰੱਖਦੇ, ਬਸ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਵੀ ਐਤਕੀ ਆਪਣੇ ਭਰਾ ਆਪਣੇ ਪਾਣੀ 'ਤੇ, ਠੀਕ ਆ, ਬਾਜ਼ੀਆਂ ਜਿੱਤੂਗਾ ਤਾਂ ਆਪਾਂ ਨੂੰ ਵੀਡੀਓ ਬਣਾ ਕੇ ਜ਼ਰੂਰ ਪਾ ਦੇ। ਪਿਛਲੀ ਵਾਰ ਵੀ ਬਹੁਤ ਭਰਾ ਬਾਜ਼ੀਆਂ ਜਿੱਤੇ ਨੇ, ਪਰ ਕਿਸੇ ਨੇ ਵੀਡੀਓ ਨਹੀਂ ਬਣਾ ਕੇ ਪਾਈ, ਪਰ ਵਧਾਈਆਂ ਜ਼ਰੂਰ ਦੇ ਦਿੱਤੀਆਂ ਸੀ ਵੀ ਵਧਾਈਆਂ ਬਾਈ, ਆਪਾਂ ਬਾਜ਼ੀ ਜਿੱਤ ਗਏ ਹੈ ਨਾ, ਜਾਂ ਆਪਣੀ ਸਾਂਝੀ ਹੋ ਗਈ ਜਾਂ ਕੁਛ ਵੀ। ਅਤੇ ਐਤਕੀ ਹੱਥ ਜੋੜ ਕੇ ਬੇਨਤੀ ਆ ਭਰਾ ਬਣ ਕੇ, ਵੀਡੀਓ ਜ਼ਰੂਰ ਪਾ ਦੇ ਵੀ ਹਾਂ ਬਾਈ ਆਪਾਂ ਬਾਜ਼ੀ ਜਿੱਤੀ ਹੈ, ਠੀਕ ਆ। ਸੋ ਲਵ you ਆ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਹੁਣ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਇਸ ਤੋਂ ਬਾਅਦ ਹੁਣ ਪੜਾਕੇ ਵਾਲੀਆਂ ਵੀਡੀਓ ਹੀ ਆਉਣਗੀਆਂ, ਜਿਹੜੀਆਂ ਚੀਜ਼ਾਂ ਕਿਸੇ ਨੇ ਦੱਸੀਆਂ ਨਹੀਂ ਉਹ ਦੱਸਾਂਗੇ ਅਤੇ ਗਰਦ ਠਾਵਾਂਗੇ ਐਤਕੀ, ਠੀਕ ਹੈ। ਲਵ you ਆ ਸਾਰੇ ਭਰਾਵਾਂ ਨੂੰ। ਅਤੇ ਜਾਨਵਰ ਜੇ ਕਿਸੇ ਭਰਾ ਨੇ ਲੈਣੇ ਆ ਤਾਂ ਮੈਨੂੰ ਇੰਸਟਾਗ੍ਰਾਮ ਹੈਗਾ ਮਰ ਜਾਣਾ ਗਿੱਲ, ਉਹ 'ਤੇ ਮੇਰੇ ਨਾਲ ਮੈਸੇਜ 'ਚ ਗੱਲ ਕਰ ਲਿਓ, ਠੀਕ ਆ। ਜਿਹੜੇ ਨੇ ਲੈਣੇ ਆ ਉਹੀ ਕਰੋ। ਹੱਥ ਜੋੜ ਕੇ ਦੁਬਾਰਾ ਬੇਨਤੀ ਆ, ਸਵਾਦ ਲੈਣ ਵਾਲੇ ਥੋੜ੍ਹਾ ਜਿਹਾ ਬਈ ਦੂਰ ਰਿਹਾ ਕਰੋ, ਕਿਉਂਕਿ ਇਕੱਲਾ ਬੰਦਾ, ਕੰਮਕਾਰ ਸੌ ਹੁੰਦੇ ਨੇ, ਜਾਨਵਰ ਵੀ ਉਡਾਉਣੇ ਆ, ਘਰ ਦਾ ਵੀ ਦੇਖਣਾ, ਸਾਰਾ ਕੁਛ ਦੇਖਣਾ, ਠੀਕ ਹੈ। ਸੋ ਭਰਾ ਬਣ ਕੇ ਬਿਨ ਫਾਲਤੂ ਸਵਾਦ ਨਾ ਲਿਆ ਕਰੋ। ਲਵ you ਆ ਸਾਰੇ ਭਰਾਵਾਂ ਨੂੰ।